ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਗੱਗੜਭਾਣੇ ਪਹੁੰਚ ਚੁੱਕੇ ਆ ਬਾਈ ਸੁੱਖੇ ਹੋਣਾਂ ਕੋਲ ਜੀ। ਦੇਖੋ ਅੱਜ ਵੀ ਇਹਨਾਂ ਕੋਲ ਕੋਈ ਸੱਤ ਅੱਠ ਦੇ ਲਾਗੇ ਪਸ਼ੂ ਸੇਲ ਆ ਜੀ। ਬਾਕੀ ਆਪਾਂ ਬਾਈ ਜੀ ਹੋਣਾਂ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ, ਹੋਰ ਠੀਕ ਠਾਕ?
ਚਲੋ ਹਾਂ ਠੀਕ ਠੀਕ ਹੈ ਜੀ।
ਟਾਈਮ ਲੱਗ ਹੀ ਗਿਆ ਤੁਹਾਨੂੰ ਭਰਾਵਾ, ਹੈ ਨਿੱਕੀ ਨਿੱਕੀ ਚਾਲੇ ਲੱਗ ਜਾਂਦਾ।
ਹਾਂ ਟਾਈਮ ਤਾਂ ਲੱਗ ਹੀ ਜਾਂਦਾ। ਹਾਂਜੀ ਹਾਂਜੀ ਹਾਂ ਬਾਹਰ ਹਾਂ ਹਾਂਜੀ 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 ਬਿਲਕੁਲ।
ਹਾਂ, ਪਿਛਲਾ ਹਿੱਸਾ ਹੈ ਪਿੱਛੇ। ਅੱਛਾ ਅੱਛਾ, ਅੰਮ੍ਰਿਤਸਰ ਹੀ।
ਹਾਂਜੀ ਹਾਂਜੀ ਅੰਮ੍ਰਿਤਸਰ।
ਠੀਕ ਠਾਕ, ਹੋਰ ਕਿਰਪਾ ਮਾਲਕ ਸੱਚੇ ਪਾਤਸ਼ਾਹ ਦੀ, ਬੜਾ ਵਧੀਆ ਚੱਲਿਆ ਕੰਮ।
ਹਾਂ ਠੀਕ ਹੈ ਬਾਈ ਜੀ, ਬਸ ਮੇਰਾ ਚਲੋ ਚਲੋ ਹਾਂਜੀ ਚਲੋ
ਕੱਲ ਪਰਸੋਂ ਦੇ ਫਿਰ ਫੜਿਆ ਦੋ ਤਿੰਨ ਮਈਆਂ ਜਿਹੜੀਆਂ ਜਿਹੜੀਆਂ ਤੇ ਕੋਕਾ ਅੱਜ ਆਈ ਇੱਕ ਝੋਟੀ ਇਹ ਜਿਹੜੀ, ਤੇ ਬਾਕੀ ਨਵਾਂ ਹੀ ਮਾਲ ਵਾ।
ਠੀਕ ਆ ਆ ਚਲੋ। ਹਾਂਜੀ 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 ਬਿਲਕੁਲ ਬਿਲਕੁਲ।
ਹਾਂ, ਹੋਰ Sandeep dairy farm ਵੇਖਣਾ ਫਤਿਹ ਦੀ ਸਾਂਝਾ।
ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਹੋਰ ਸੰਦੀਪ ਜੀ, ਚਲੋ ਕਰੀਏ ਜੀ, ਕਰੀਏ।
ਚਲੋ ਹਾਂ ਠੀਕ ਹੈ ਜੀ, ਕਰੀਏ ਸ਼ੁਰੂ ਜੀ। ਚਲੋ ਆ ਜਾਓ, ਲਿਆਓ ਜੀ।
ਚਲੋ
ਸੂਈ ਹੈ, ਕਿੰਨੇ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਸੰਦੀਪ ਜੀ ਪਰਸੋਂ ਸੂਈ ਆ।
ਅੱਛਾ ਪਰਸੋਂ ਸੂਈ ਆ, ਠੀਕ ਆ।
ਹਾਂਜੀ ਹਾਂਜੀ, ਪਰਸੋਂ ਸੂਈ ਆ।
ਪਹਿਲਾ ਸੂਆ ਜੀ?
ਪਹਿਲਾ ਤੇ ਚੌਗੀ ਮੂੰਹ ਦਿਖਾ ਦਿਓ ਦੰਦ, ਪਿਓਰ ਚੌਗੀ।
ਵਾਹ ਠੀਕ ਆ, ਚੰਗੀ ਝੋਟੀ ਆ ਨਾ, ਨਸਲ ਬਹੁਤ ਆ ਝੋਟੀ।
ਹਾਂਜੀ, ਤੇ ਠੰਡੀ ਤੇਰੀ ਜਿਆਦੀ ਕੱਟੀ ਪਿਓਰ, ਵੇਖੋ ਜੈਡ ਬਲੈਕ ਮੋਹਰਾ ਦੀ ਬਹੁਤ ਕੱਟੀ ਜਿਆਦੀ ਚੰਗੀ, ਤੇ ਜਿਹੋ ਜਿਹਾ ਥਣ ਇਹੋ ਜਿਹੀ ਸੰਦੀਪ ਜੀ ਚੋਣ ਆ, ਬੜੀ ਚੋਣ ਠੰਡੀ ਬਹੁਤ ਜ਼ਿਆਦੀ ਨਿਕਲੀ ਆ।
ਹਾਂਜੀ ਜੈਡ ਬਲੈਕ ਵਾ। ਨਹੀਂ ਪਹਿਲਾ ਸੂਆ ਝੋਟੀ ਆ। ਨਹੀਂ ਠੀਕ ਠੀਕ, ਝੋਟੀ ਬਹੁਤ ਸੋਹਣੀ ਹੈ ਜੀ।
ਹਾਂਜੀ ਹਾਂਜੀ,
ਕੱਟਾ ਕੱਟੀ ਮਗਰ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਹੀ ਆ ਗਿਆ ਨਾ।
ਹਾਂਜੀ ਹਾਂਜੀ, ਲੈ
ਤਾਂ ਲਓ ਜੀ ਚੈੱਕ ਕਰੋ, ਵੇਖੋ ਕਿੰਨੀ ਸਾਫ਼ ਝੋਟੀ ਆ।
ਹਾਂਜੀ, ਬਹੁਤ ਸੋਹਣਾ ਜੀ।
ਚੋ ਚਵਾ ਪਸਮਾ ਬਿਲਕੁਲ ਵਧੀਆ।
ਠੰਡੀ ਚਵਾਈ ਵੀ ਬਹੁਤ ਵਧੀਆ, ਪੋਲੀ ਧਾਰ, ਗਾਈਆਂ ਵਰਗੀ ਧਾਰ, ਪੋਲੀ ਪਾਲੀ, ਬਹੁਤ ਹੀ ਚਵਾਈ ਸਾਫ਼ ਨਿਕਲੀ, ਤੇ ਠੰਡੀ ਚਵਾਈ ਦੀ ਤੇ ਜ਼ਿਆਦੀ ਚੰਗੀ ਨਿਕਲੀ ਆ, ਤੇ ਬਾਕੀ ਠੰਡੀ ਬੜੀ ਸੰਦੀਪ ਜੀ ਨਿਕਲੀ।
ਬਸ ਠੀਕ ਆ, ਠੀਕ ਠੀਕ ਹੈ ਜੀ। ਹਾਂਜੀ ਹਾਂਜੀ ਬਿਲਕੁਲ ਜੀ।
ਵੇਖੋ ਜਿੰਨੀ ਹੈਗੀ ਸਾਫ਼ ਆ, ਇਹ ਤੇ ਕੋਈ ਵਾਲ ਕਲਰ ਸਭ ਕਾਲੀ ਆ, ਹੈ ਤੇ ਜਿਆਦੀ ਸਾਫ਼ ਸੂਫ ਕੱਟੀ ਵੇਖੋ ਜੱਤ ਵਾਲੀ ਆ, ਤੇ ਤਾਜ਼ਾ ਸੂਆ ਪਰਸੋਂ ਸੂਈ ਹੈ ਜੀ।
ਚਲੋ ਹਾਂਜੀ ਹਾਂਜੀ
ਤੇ ਮੁੱਲ ਵੀ ਸੰਦੀਪ ਜੀ ਬੜਾ ਜਾਇਜ਼ ਆ।
ਜੈ ਜੀ।
ਹਾਂਜੀ, ਵੇਚਣ ਵਾਲਾ ਹੀ, ਕੋਈ ਇੱਕ ਦਸ ਪੰਦਰਾਂ ਨਹੀਂ ਪਾਉਣਾ, ਇੱਕ ਪੰਜ।
ਹਾਂਜੀ ਨਹੀਂ ਠੀਕ ਆ, ਬਿਲਕੁਲ ਜੈ ਜੀ, ਜੈ ਜੀ ਹੈ ਜੀ।
ਠੀਕ ਆ ਜੀ, ਬਿਲਕੁਲ ਜਾਇਜ਼ ਆ, ਪੰਜ ਸੌ ਵਿੱਚੋਂ ਛੋਟ। ਠੀਕ ਆ ਜੀ, ਵੇਚਣ ਵਾਲਾ ਹੀ ਕੰਮ, ਕੋਈ ਮੁੱਲ ਮੱਲ ਤਾਂ ਨੂੰ ਜ਼ਿਆਦਾ ਨਹੀਂ ਉੱਚਾ ਕਰਨਾ, ਹਿਸਾਬ ਜੇ ਇੱਕ ਅੱਜ ਹੀ ਆਪਾਂ ਲਈ ਆ, ਜੋ ਬਣ ਗਿਆ ਜਲ ਪਾਣੀ ਤੇ ਬਣਾ ਕੇ ਇੱਥੇ।
ਚਲੋ ਬਿਲਕੁਲ, ਮੈਂ ਬਿਲਕੁਲ ਜੈ ਨਾ ਵੇਚਣ ਵਾਲਾ ਕੰਮ ਨਹੀਂ। ਠੀਕ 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 ਹੈ ਬਾਈ ਜੀ। ਹਾਂਜੀ ਹਾਂਜੀ ਨਾ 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 ਬਿਲਕੁਲ ਬਿਲਕੁਲ ਜਾਇਜ਼ ਹੈ ਜੀ, ਬਿਲਕੁਲ।
ਹਾਂਜੀ ਠੀਕ ਆ ਜੀ, ਕੱਟੀ ਲੈ ਜੀ, ਚਾਰ ਸੂਏ ਪੀਣ ਵਾਲੀ ਆ।
ਮੈਂ ਨਜ਼ਾਰੇ ਲਊਗਾ ਜਿਹੜੇ ਲੈ ਗਿਆ।
ਹਾਂ, ਚੌਗੀ ਆ, ਛਿੱਗੀ ਜਵਾਨ, ਕੱਦ ਕਰੂਗੀ ਝੋਟੀ ਆ।
ਬਿਲਕੁਲ।
ਆ ਵੀ ਪਹਿਲਣੀ ਆ ਸੰਦੀਪ ਜੀ, ਇਹ ਵੀ ਪਹਿਲਾ ਸੂਆ, ਇਹ ਛਿੱਗੀ ਹੈ ਜੇ ਮੂੰਹ।
ਅੱਛਾ ਇਹ ਵੀ ਪਹਿਲਾ ਸੂਆ ਹੀ ਆ। ਛੇ ਦੰਦ ਜੀ, ਪਹਿਲਾ ਸੂਆ ਤੇ ਮਗਰ ਕੱਟੀ ਆ ਗਈ ਇਹਦੇ।
ਹਾਂਜੀ, ਵਿਖਾ ਦਿਓ ਭਾਵੇਂ ਦੰਦ ਇਹਦੇ,
ਹਾਂ ਠੀਕ ਆ ਠੀਕ ਆ।
ਇਹਨੇ ਵੀ ਜੋ ਕੁ ਦੱਸਾਂਗੇ ਉਹ ਨਿਕਲੂ। ਠੀਕ ਆ ਜੀ, ਦੁੱਧ ਇਹਦੇ ਕੋਲ ਕੱਟੀ ਕੋ ਨੌ ਕਿਲੋ ਆ ਮਿਹਨਤੀ ਦਾ, ਤੇ ਮਗਰ ਵੀ ਮਗਰ ਵੀ ਇਹਦੇ ਸੰਦੀਪ ਜੀ ਕੱਟੀ ਆ, ਤੇ ਚਵਾਬ ਸਮਾਂ ਦੀ ਬਹੁਤ ਵਧੀਆ ਸਾਫ ਆ।
ਨੌ ਕਿਲੋ ਇਸ ਟਾਈਮ। ਲਓ ਜੀ ਮਗਰ ਵੀ ਕੱਟੀ ਆ। ਬਸ ਠੀਕ ਆ, ਆ ਜਾਓ।
ਲੈ ਜਾ, ਬਾਕੀ ਕੱਦ ਵਾਲੀ ਝੋਟੀ ਬਹੁਤ ਜ਼ਿਆਦੀ ਚੰਗੀ ਆ,
ਹਾਂਜੀ
ਸਾਫ ਸੂਫ ਬਹੁਤ ਜ਼ਿਆਦੀ ਹੈ, ਜਿੰਨੀ ਹੈਗੀ ਸਾਫ ਆ। ਠੀਕ ਆ ਜੀ, ਹਾਂ, ਬਾਕੀ ਚਵਾਈ ਦੀ ਠੰਡੀ ਬਹੁਤ, ਲੈ ਆ, ਠੰਡੀ ਠੰਡੀ ਬਹੁਤ ਜ਼ਿਆਦੀ ਸਾਫ ਆ, ਜਿੰਨੀ ਹੈਗੀ ਸਾਫ ਆ।
ਠੀਕ ਆ ਬਿਲਕੁਲ ਜੀ। ਬੰਦ ਹੋ ਜੀ।
ਵਿਖਾ ਦਿਓ ਸੰਦੀਪ ਜੀ,
ਨਹੀਂ ਠੀਕ ਆ, ਠੀਕ ਆ।
ਹਾਂਜੀ, ਹਾਂ, ਆਹ ਕੱਟੀ ਹੈ ਜੀ, ਕੱਟੀ ਦਿਖਾ ਦਿਓ, ਤਾਜ਼ਾ ਸੂਆ, ਹਜੇ ਹਫਤਾ ਕੁ ਹੋਇਆ ਸੂਈ ਨੂੰ।
ਚਲੋ ਬੋਲੋ ਜੀ।
ਮੁੱਲ ਇਹਦਾ ਸੰਦੀਪ ਜੀ ਜਾਇਜ਼ ਵਾ, ਲੱਖ ਲੁੱਖ ਨਹੀਂ, ਜਾਇਜ਼ ਜੀ, ਜਾਇਜ਼ ਜੀ।
ਹੂੰ, ਜੈ ਜੀ ਕੰਮ ਬਿਲਕੁਲ।
ਤਿੰਨ ਘੱਟ ਨੱਬੇ, ਪੰਜ ਸੌ ਛੋਟ, ਸਾਢੇ ਛਿਆਸੀ ਦੀ।
ਨਹੀਂ ਠੀਕ ਆ, ਠੀਕ ਆ, ਨਹੀਂ ਠੀਕ ਆ ਬਾਈ ਜੀ, ਠੀਕ ਹੈ ਜੀ, ਰੇਟ ਜੈ ਜੀ ਹੈ।
ਠੀਕ ਆ ਜੀ, ਜਾਇਜ਼ ਆ ਨਾ? ਜਿਹੜਾ ਵੀਰ ਮੇਰਾ ਵੇਚਣ ਵਾਲਾ ਵੀ ਲੈ, ਕੱਦ ਵਾਲੀ ਕੱਟੀ ਵੇਖੋ ਕਿੱਡੀ ਚੰਗੀ ਚੁੰਗੀ, ਤੇ ਥਣ ਥੁਣ ਵੀ ਬੜਾ ਚੰਗਾ, ਚੋਣ ਚਾਣ ਬਹੁਤ ਜ਼ਿਆਦੀ ਚੰਗੀ, ਜੇ ਇਹਦਾ ਥਣ ਉਹੋ ਜਿਹੀ ਚੋਣ, ਭੋਲੀ ਪਾਲੀ ਚਵਾਈ ਦੀ ਸਾਫ਼ ਕੱਟੀ।
ਨਾ ਨਾ ਨਹੀਂ, ਬਹੁਤ ਬਹੁਤ ਵੱਡੀ ਝੋਟੀ। ਨਹੀਂ ਠੀਕ ਠੀਕ ਹੈ ਬਾਈ ਜੀ, ਬਿਲਕੁਲ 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 ਜੀ ਬਿਲਕੁਲ।
ਹਾਂਜੀ, ਆਹ ਵੇਖੋ।
ਤੇ ਆਹ ਜੀ?
ਹਾਂਜੀ, ਇਹ ਤੀਜਾ ਸੂਆ ਸੂਈ, ਇਹਨੂੰ ਅੱਜ ਪੰਜਵਾਂ ਦਿਨ ਹੋਇਆ ਸੰਦੀਪ ਜੀ।
ਅੱਛਾ, ਪੰਜਵਾਂ ਦਿਨ ਹੋ ਗਿਆ ਜੀ, ਠੀਕ ਆ।
ਹਾਂਜੀ ਹਾਂਜੀ, ਤੇ ਚਵਾ ਚੂ ਦੀ ਇਹ ਵੀ ਬੜੀ ਵਧੀਆ, ਭੋਲੀ ਪਾਲੀ, ਬੜੀ ਸਾਫ਼ ਸੂਫ ਆ।
ਹਾਂਜੀ, ਬੋਲ ਬੋਲੇ ਵਿੱਚ ਹੀ ਆ ਨਾ ਜੀ ਇਹਦਾ?
ਹਾਂ, ਬੋਲੇ ਜੀ ਆ, ਬੋਲੇ ਚ
ਠੀਕ ਆ। ਕਿੰਨਾ ਕੁ ਉਹ ਬੋਲੋ ਜੀ ਬਾਈ ਜੀ ਫਿਰ ਜੀ?
ਸੰਦੀਪ ਜੀ ਅੱਠ ਕਿਲੋ ਗਏ। ਹਾਂ, ਕਿਉਂ ਆਪਾਂ ਜਿਹੜੀ ਗੱਲ ਹੈਗੀ ਦੁੱਧ ਜ਼ਿਆਦਾ ਦੁੱਧ ਤੇ ਕਰਨ ਵਾਲੀ ਝੋਟੀ, ਜੇ ਚੰਗਾ ਦੁੱਧ ਕਰ, ਮੇਰੇ ਹਿਸਾਬ ਨਾਲ ਚੰਗੀ ਸੇਵਾ ਕਰ ਜੂ ਨਾ ਕੋਈ ਵੀਰ ਭਰਾ, ਦੁੱਧ ਬਾਰਾਂ ਤੇਰਾਂ ਕਿਲੋ ਦੇ ਦੂਗੀ।
ਅੱਠ ਕਿਲੋ ਆ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਨਹੀਂ ਸਾਫ ਪੂਰੀ।
ਵੇਖੋ ਸਾਫ਼ ਕਿੰਨੀ ਆ, ਤੇ ਚਾ ਮਤਲਬ ਤਾਜ਼ੀ ਹੈ, ਸੂਆ ਵਾ, ਕੋਈ ਜ਼ਿਆਦਾ ਚਿਰ ਦਾ ਸੂਆ ਨਹੀਂ, ਤੇ ਠੰਡੀ ਧੀਰੀ ਬਹੁਤ ਜ਼ਿਆਦੀ ਚੰਗੀ ਸੰਦੀਪ ਜੀ।
ਬਸ ਠੀਕ ਆ।
ਦੇਖੋ ਕੱਦ ਵਾਲੀ ਆ। ਹਾਂਜੀ, ਹਾਂ,
ਨਹੀਂ ਠੀਕ ਆ, ਠੀਕ ਆ। ਹਾਂਜੀ,
ਲੈ ਜਾਓ ਜਿੰਨੇ ਦੀ ਹੈਗੀ ਵੀ, ਕਿ ਹੁਣ ਦੇ ਦਈਏ ਜਾਇਜ਼ ਜੀ। ਵਿਖਾ ਦਿਓ ਇੱਕ ਨਾ ਚੰਗੀ ਤਰ੍ਹਾਂ ਵੀਰ ਭਰਾ ਨੂੰ, ਹੈਂ, ਵੱਡਾ ਵਾ, ਕੱਦ ਵਾਲੀ ਆ।
ਨਹੀਂ ਠੀਕ ਆ, ਬਿਲਕੁਲ।
ਤੇ ਹਾਂਜੀ, ਇਹਦੇ ਮਗਰ ਕੱਟਾ, ਤੇ ਮੁੱਲ ਸੰਦੀਪ ਜੀ ਇਹਦਾ ਵੀ ਜਾਇਜ਼ ਹੀ ਆ, ਸਵਾ ਸੂਆ ਨਹੀਂ ਕੋਈ ਵੀ, ਸਿਰਫ ਇੱਕ ਪੰਜ ਹੀ ਇਹਦਾ ਵੀ।
ਕਟਾ ਜੀ। ਚਲੋ ਹਾਂਜੀ, ਇੱਕ ਪੰਜ ਨਹੀਂ ਠੀਕ ਆ।
ਠੀਕ ਆ, ਪੰਜ ਸੌ ਛੋਟ, ਠੀਕ ਆ ਨਾ?
ਮੈਂ ਟਾਈਮ ਸਿਰ ਟਾਈਮ ਸਿਰ ਜਾਣਗੀਆਂ।
ਜੈ ਜੀ, ਹਾਂ, ਜੈ ਜੈ ਜੀ।
ਹਾਂਜੀ ਹਾਂ।
ਤਿੰਨ ਜੋ ਤਿੰਨ ਵਾ, ਤਿੰਨ ਇੱਕੇ ਭਾਅ ਦੀਆਂ ਗੱਭਣ ਵੀ ਵੇਖੋ ਸੰਦੀਪ ਜੀ ਕਿੱਡੀ ਜ਼ਿਆਦੀ ਚੰਗੀ ਆ, ਜ਼ਿਆਦੀ ਹੈ, ਦੂਜਾ ਸੂਆ।
ਇਹ ਗੱਭਣ ਹੈ ਜੀ, ਪਹਿਲਾ ਸੂਆ? ਅੱਛਾ, ਦੂਜਾ ਸੂਆ।
ਹਾਂਜੀ, ਤੇ ਤਿੱਪਣ ਸੰਦੀਪ ਜੀ ਜ਼ਿਆਦੀ ਵਧੀਆ ਤੱਪਣ, ਧਾਰ ਧੂਰ ਏਡੀ ਜ਼ਿਆਦੀ ਚੰਗੀ ਆ ਨਾ।
ਬਹੁਤ ਬਹੁਤ ਵੱਡੀ ਝੋਟੀ ਆ ਨਾ ਜੀ।
ਹਾਂਜੀ, ਵੇਖੋ ਕੋਈ ਝੋਟੀ ਜ਼ਿਆਦੀ ਸਾਫ ਸੂਫ ਆ, ਮਾੜੀ ਜੀ ਭਰ ਜੀ ਕਰ ਗਈ ਇੱਕ ਪਾਸੇ ਨੂੰ, ਬਾਕੀ ਤਿੱਪਣ ਬਹੁਤ ਸਾਫ ਆ।
ਹੂੰ, ਨਹੀਂ ਠੀਕ ਹੈ। ਹਾਂਜੀ ਹਾਂਜੀ, ਝੋ ਝੋਟੀ ਵੱਡੀ ਹੈ ਜੀ।
ਝੋਟੀ ਵੇਖੋ ਕੱਦ ਕੁੱਦ ਦੇ ਮਤਲਬ ਪਸਮ ਪੁਸਮ ਬਹੁਤ ਜ਼ਿਆਦੀ ਚੰਗੀ ਆ।
ਹੂੰ ਹੂੰ,
ਚੱਲ ਇੱਥੇ ਡੱਕੀ ਪੁੱਤ
ਆਹ ਦੇਖੋ।
ਵਿਖਾ ਦਿਓ ਮੈਨੂੰ ਸੰਦੀਪ ਜੀ,
ਨਹੀਂ ਨਹੀਂ, ਬਹੁਤ ਬਹੁਤ ਵੱਡੀ ਝੋਟੀ ਹੈ ਜੀ।
ਚੱਲ ਉੱਥੇ ਬੰਨ ਕੇ ਦਿਖਾ ਦਿਓ
ਕਿੰਨਾ ਕੁ ਬਾਈ ਜੀ ਕਰ ਜੂ ਤੁਹਾਡੇ ਤੋਂ ਦੁੱਧ ਜੀ?
ਸੰਦੀਪ ਜੀ। ਦੁੱਧ ਉਦਾਂ ਬਾਰਾਂ ਦੇ ਚ ਹੋਇਆ ਪਹਿਲਣ ਕੋਈ, ਤੇ ਮੇਰੇ ਹਿਸਾਬ ਨਾਲ ਕਾਂ ਜਿੱਦਾਂ ਦਾ ਦੁੱਧ ਵਾ, ਝੋਟੀ ਚੰਗੀ ਸੇਵਾ ਕਰ ਕੀਤੀ ਸਾਂਭੀ ਆ, ਤੇ ਝੋਟੀ ਚੌਦਾਂ ਕਿਲੋ ਲਗਭਗ ਦਊਗੀ।
ਅੱਛਾ, ਹਾਂਜੀ ਹਾਂ, ਬਿਲਕੁਲ ਬਿਲਕੁਲ, ਸੰਭਾਲ ਕੀਤੀ ਪੂਰੀ ਜੀ।
ਹਾਂਜੀ, ਸਾਂਭੀ ਆ ਝੋਟੀ, ਵੇਖੋ ਤੁਸੀਂ ਸਿਆਣੇ ਜੇ, ਸਾਂਭੀ ਤੇ ਏਡੀ ਠੰਡੀ ਵੇਖੋ, ਪਸਮ ਪੁਸਮ ਚਮੜੀ ਚੁਮੜੀ ਬਹੁਤ ਜ਼ਿਆਦੀ ਚੰਗੀ ਜਿੰਨੀ ਹੈਗੀ।
ਹਾਂ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ,
ਬਾਕੀ ਵੀ ਸੇਵਾ ਤੇ ਗੱਲ ਵੀ ਜਾਣੀ ਆ।
ਬਿਲਕੁਲ ਜੀ, ਸੇਵਾ ਸੇਵਾ ਜੀ।
ਥਣ ਥੁਣ ਵਿਖਾ ਦਿਓ ਇੱਕ ਨਾ ਮੇਰਾ ਭਰਾ, ਵੇਖੋ ਕਿੱਡਾ ਦਾ ਚੰਗਾ ਥਣ ਵਾ, ਟੱਪਣ ਤੱਪਣ ਥਣ ਥੁਣ ਬਹੁਤ ਜ਼ਿਆਦਾ ਚੰਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਮੁੱਲ ਇਹਦਾ ਵੀ ਸੰਦੀਪ ਜੀ ਜਾਇਜ਼ ਹੀ ਆ, ਇੱਕ ਹੀ ਪੰਜ, ਠੀਕ ਆ, ਪੰਜ ਸੌ ਛੋੜ ਆ, ਤਿੰਨ ਨਿੱਕੇ ਭਾ ਦੀਆਂ।
ਹਾਂਜੀ ਹਾਂਜੀ, ਮੈਂ ਨਾ ਨਜ਼ਾਰੇ। ਠੀਕ ਹੈ, ਇੱਕ ਇੱਕ ਚਾਰ ਦੀ, ਚਲੋ ਨਹੀਂ ਠੀਕ ਆ, ਬਾਹਰ ਜਾਇਜ਼ ਹੀ ਹੈ ਜੀ ਅੱਜ।
ਚਲੋ ਜੀ, ਠੀਕ ਆ ਜੀ। ਲੈ ਹਾਂ, ਵੇਚਣ ਵਾਲਾ ਵੀਰ ਵੀ ਲੈ ਜਾਓ, ਉਹਨੂੰ ਵੀ ਜਲ ਪਾਣੀ ਦਊਗੀ ਝੋਟੀ ਸਵਾ ਕੇ ਬਾਹਲੀ ਨਹੀਂ, ਚੱਲ ਇੱਕ ਪੰਦਰਾਂ ਦੇ ਲਗਭਗ ਵਿਕੂਗੀ।
ਨਾ ਨਾ, ਦਊਗੀ ਬਿਲਕੁਲ
ਹਾਂਜੀ, ਆਹਾ, ਇਹ ਤੋਕੜ ਗੱਭਣ ਸੰਦੀਪ ਜੀ ਪੰਜਾਂ ਮਹੀਨਿਆਂ ਦੀ, ਪੰਜਾਂ ਮਹੀਨੇ, ਦੁੱਧ ਇਹਦੇ ਕੋਲ ਛੇ ਕਿੱਲੋ, ਤੇ ਕੋਈ ਮਤਲਬ ਜਾ ਕੇ ਕਿਸੇ ਦੇ ਘਰ ਟੀਕਾ ਲਾਵੇ ਤਾਂ ਜ਼ਿੰਮੇਵਾਰੀ ਆਪਣੀ ਵਾਪਸੀ ਦੀ, ਥਾਪੀ ਤੇ ਹੀ, ਇੰਨੀ ਠੰਡੀ ਧੀਰੀ ਆ।
ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਆਹ ਜੀ? ਅੱਛਾ, ਤੋਕੜ ਗੱਭਣ ਪੰਜਾਂ ਮਹੀਨਿਆਂ ਦੇ। ਛੇ। ਹਾਂਜੀ ਹਾਂਜੀ, ਵਾਹ ਜੀ ਵਾਹ।
ਤੇ ਪਰ ਇੱਕ ਥੋੜੀ ਜਿਹੀ ਗੱਲ ਹੈਗੀ, ਉਹ ਆਪਾਂ ਦੱਸ ਦੇਣੀ ਆ, ਦੱਸ ਕੇ ਵੇਚਣੀ ਆ, ਕੋਈ ਵੀਰ ਭਰਾ ਜਿਹੜਾ ਮਰਜ਼ੀ ਲੈ ਲੇ, ਠੀਕ ਨੀ?
ਹਾਂਜੀ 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 ਹਾਂਜੀ, ਆ ਜਾਓ ਆ ਜਾਓ।
ਲੈ ਆ, ਮਈ ਮਾਲਵੇ ਚੋਂ ਆਈ, ਤੀਜਾ ਸੂਆ ਵਾ, ਇਹ ਨਹੀਂ ਇੱਧਰ ਦੀ ਹੀ, ਮਾਲਵੇ ਦੀ ਹੀ।
ਤੀਜਾ ਸੂ, ਠੀਕ ਹੈ।
ਚੱਲ ਬੰਦ ਲੈ ਜਾ ਉੱਥੇ ਅੱਗੇ ਵਿਖਾ ਦਿਓ ਥੋੜਾ ਤੁਹਾਨੂੰ ਆਪਾਂ ਜਿਹੜੀ ਗੱਲ।
ਨਹੀਂ, ਜੈ- ਜੈਡ ਬਲੈਕ ਹੈ ਜੀ।
ਹਾਂਜੀ ਹਾਂਜੀ, ਕੱਦ ਕੁੱਦ ਬੜਾ ਵਾ, ਮਤਲਬ ਰਕਮ ਬਣਾਉਣ ਵਾਲੀ ਆ ਗਾਂ।
ਹੂੰ। ਹਾਂਜੀ ਹਾਂਜੀ ਹਾਂ, ਬਿਲਕੁਲ।
ਹਾਂਜੀ, ਤੇ ਬਾਕੀ ਥਾਪੀ ਤੇ ਇਦਾਂ ਮਤਲਬ ਜਿਹੜਾ ਮਰਜ਼ੀ ਚੋਵੇ, ਤੇ ਸਾਫ਼ ਵੇਖੋ ਕੱਦ ਕੁੱਦ ਕਿੱਡਾ ਸੀ।
ਠੀਕ ਆ। ਹਾਂਜੀ, ਬਿਲਕੁਲ ਬਿਲਕੁਲ।
ਠੀਕ ਆ ਜੀ। ਤੇ ਸੰਦੀਪ ਜੀ ਜਿਹੜੀ ਗੱਲ ਹੈਗੀ ਆ, ਥੋੜੀਆਂ ਜਿਹੀਆਂ ਮੋਹਰਲੇ ਥਾਂ 'ਚ ਧਾਰਾਂ ਘੱਟ ਇਸ ਟਾਈਮ, ਉਹ ਵੀ ਤੋਕੜ ਹੋਣ ਦਾ ਕਰਕੇ।
ਹਾਂਜੀ। ਆ ਆ ਥਾਂ ਤੋਂ ਨਾ ਜੀ। ਠੀਕ ਆ।
ਸੱਜਰ ਦੀ ਮੇਰੀ ਗਰੰਟੀ ਹੋਊਗੀ, ਸੱਜਰ ਮੈਨੂੰ ਲੱਦ ਕੇ ਘੱਲ ਦੇ, ਜੇ ਉੱਨੀ ਇੱਕੀ ਵੀ ਨਿਕਲੇ, ਤੋਕੜ ਦਾ ਕਰਕੇ ਥੋੜੀਆਂ ਧਾਰਾਂ ਘਟੀਆਂ, ਕੋਈ ਦੱਸ ਕੇ ਦਿੱਤੀ ਬੰਦੇ ਨੂੰ ਉਦਾਂ ਹੀ ਆਪਾਂ ਦੱਸ ਕੇ ਦੇਣੀ।
ਅੱਛਾ। ਹੂੰ। ਬਿ- ਬਿਲਕੁਲ ਜੀ, ਬਿਲਕੁਲ।
ਮਈ ਮਾਲਵੇ ਚੋਂ ਆਈ ਹੈ, ਤੀਜਾ ਸੂਆ ਉਹ।
ਹਾਂ, ਨਹੀਂ, ਵੱਡੀ ਵੱਡੀ ਮੈਂ ਜੀ।
ਹਾਂ, ਕੱਦ ਵਾਲੇ ਤੇ ਜਿਹੜਾ ਮਰਜ਼ੀ ਲੈ ਜਾਏ, ਆਨੰਦ ਬੱਜੂ ਗਰਮੀਆਂ ਦੇ ਵਿੱਚ। ਤੇ ਠੰਡੀ ਕੋਈ ਭਾੜਾ ਭੂਣਾ ਨਹੀਂ, ਐਦਾਂ ਹੀ ਥਾਪੀ ਮਾਰ ਕੇ ਬਹਿ ਜਾਓ, ਕੋਈ ਮਤਲਬ ਲੱਤ ਚੁੱਕਦੀ ਨਹੀਂ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲ- ਬਿਲਕੁਲ ਬਿਲਕੁਲ।
ਤੇ ਮੁੱਲ ਬੜਾ ਸੰਦੀਪ ਜੀ ਜਾਇਜ਼ ਇਹਦਾ, ਉਦਾਂ ਦੇ ਕੁੜੀ ਲੱਖੋਂ ਬਾਹਰ ਦੀ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਆ।
ਹਾਂਜੀ। ਹੂੰ। ਹੂੰ।
ਠੀਕ ਹੈ ਨਾ। ਤੇ ਚੁਹੱਤਰ ਹਜ਼ਾਰ ਦੀ ਦੇ ਦੇਣੀ ਆ, ਇੱਕ ਹਜ਼ਾਰ ਹੋਰ ਛੋਟ, ਤਿਹੱਤਰ ਹਜ਼ਾਰ ਦੀ।
ਨਹੀਂ, ਠੀਕ ਆ। ਠੀਕ ਆ।
ਠੀਕ ਹੈ ਜੀ। ਲੈ ਜੇ ਕੱਦ ਵਾਲੀ ਦੁੱਧ ਯਾਦ ਕਰੂ ਕੋਈ, ਰੁਪਈਏ ਚਾਰ ਬਣਾਉਣ ਵਾਲੀ ਆ, ਤੇ ਮਿਹਨਤ ਦਾ ਹੀ ਕੰਮ, ਮਿਹਨਤ ਕਰ ਲੈ।
ਬਿਲਕੁਲ ਜਾਇਜ਼। ਨਹੀਂ, ਯਾਦ ਬਾਕੀ ਯਾਦ ਕਰੂਗਾ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ।
ਬਸ ਬਸ ਜੀ, ਬਸ ਬਸ।
ਤੇ ਬਾਕੀ ਧਾਰ ਧੂਰ ਇੱਕੋ ਜੀ ਸਾਫ ਧਾਰ, ਥਣਾਂ 'ਚ ਨਹੀਂ ਕੋਈ ਫਰਕ, ਹੋਰ ਨਹੀਂ ਗੱਲ।
ਚਲੋ ਚਲੋ।
ਇਹੋ ਜਿਹੀਆਂ ਧਾਰਾਂ ਪੰਜ ਸੱਤ ਘੱਟ ਵਾ ਜਿਹੜੀਆਂ ਦੱਸ ਕੇ ਦੇਣੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਆਹ ਮਾਲ ਆ ਸੰਦੀਪ ਜੀ, ਤੇ ਇੱਕ ਵਹਿੜਾਂ ਦੋ ਆਪਣੇ ਕੋਲ ਵਹਿੜਾਂ।
ਇੱਕ ਆ ਬੈੜਾ ਇਹ ਗੱਭਣ ਆ ਜੀ।
ਹਾਂਜੀ, ਗੱਬਣ ਗੱਬਣ ਪਰ ਹੈ ਟੌਫੀ ਆ ਸੰਦੀਪ ਜੀ।
ਅੱਛਾ। ਵਾਕੇ ਵਾਕੇ ਟੋਫੀ ਹਨਾ।
ਹੈਂ, ਯਾਦੀ ਚੀਜ਼ ਆ ਕੇ ਵੈੜੀ ਕੋਈ ਯਾਦ ਕਰੂਗਾ ਕਿ ਕੋਈ।
ਬਾਈ ਜੀ, ਕਿੰਨਾ ਦੁੱਧ ਕਰ ਜੂ ਜੀ?
ਸੰਦੀਪ ਜੀ ਸਤਾਰਾਂ ਚੋਲਿਆ ਪਹਿਲੇ ਸੂਏ ਨੇ, ਤੇ ਐਕਾਂ ਦੇ ਵੇਖੋ ਸੇਵਾ ਜਿੱਦਾਂ ਕੀਤੀ, ਜੋ ਬੱਚੀ ਜਿਹੜੀ ਵੀਹ ਤੋਂ ਬਾਹਰ ਜਾਊਗੀ, ਵੇਖੋ ਸਾਫ਼ ਕਿੰਨੀ ਆ।
ਅੱਛਾ। ਹਾਂ ਹਾਂ ਹਾਂ।
ਬਾਕੀ ਦੋਵੇਂ ਪਾਸੇ ਬਹਿ ਜੇ, ਏਡੀ ਠੰਡੀ ਧੀਰੀ ਆ। ਬੰਦ ਉੱਥੇ ਖੁਰਲੀ ਤੇ ਲੈ ਆ, ਬੰਦ ਸਾਹਮਣੇ, ਬੰਦ ਇੱਧਰ ਹੀ ਬੰਦ ਸਾਹਮਣੇ।
ਹਾਂਜੀ ਹਾਂਜੀ। ਇਹ ਉੱਥੇ ਬੰਦ।
ਥੋੜੀ ਡਰਦੀ ਆ, ਰੰਗ ਜ਼ਿਆਦਾ ਚੰਗਾ ਸੰਦੀਪ ਜੀ।
ਰੰਗ ਰੁੰਗ ਰੰਗ ਰੁੰਗ ਬਹੁਤ ਸੋਹਣਾ ਬੈਠ ਤੇ। ਹੂੰ।
ਇਹ ਵੇਖੋ,
ਹਾਂ, ਨਹੀਂ ਠੀਕ।
ਇਹ ਨਹੀਂ ਵੀ ਇੱਧਰ ਇੱਧਰ ਵੀ ਬਹਿ ਜਾਓ ਤੇ ਇੱਧਰ ਹੀ ਬਹਿ ਜਾਓ।
ਚੱਕਰ ਹੀ ਕੋਈ ਨਹੀਂ ਜੀ।
ਵੇਖੋ ਜੀ, ਹੈਂ।
ਹਾਂ, ਬਿਲਕੁਲ।
ਤੇ ਬਾਕੀ ਆ ਭਰਨ ਵਾਲਾ ਜਗਾੜ ਸੁਣੇ, ਬੱਚੀ ਨੇ ਇੱਥੇ ਰੱਖ ਕੇ ਸੂਣਾ ਜੀ, ਐਵੇਂ ਨਹੀਂ।
ਇਹਦੀ ਫਿਰ ਕੀਮਤ ਭਾਜੀ?
ਕੀਮਤ ਬੜੀ ਜਾਇਜ਼ ਆ ਸੰਦੀਪ ਜੀ,
ਹੂੰ।
ਬਿਲਕੁਲ ਜਾਇਜ਼ ਜੀ, ਲੱਖ ਲੁੱਖ ਨਹੀਂ, ਜਾਇਜ਼ ਹੀ ਵੇਚਣ ਵਾਲੀ।
ਜੈ ਜੀ। ਹਾਂਜੀ। ਹੂੰ।
ਤਿਰਾਸੀ ਹਜ਼ਾਰ ਦੀ, ਪੰਜ ਸੌ ਛੋਟ।
ਚਲੋ ਠੀਕ ਆ।
ਤੇ ਵੱਛੀ ਨਹੀਂ ਮਾੜੀ, ਵੱਛੀ ਬਹੁਤ ਜ਼ਿਆਦਾ ਚੰਗੀ, ਥੋੜੀ ਡਰਦੀ, ਕੱਲ੍ਹ ਹੀ ਅਜੇ ਆਈ ਆਪਣੇ ਕੋਲ, ਥੋੜੀ ਡਰਦੀ ਦੁੱਧੀ, ਉਹ ਤਾਂ ਠੰਡੀ ਬੜੀ ਹੈ, ਕੋਈ ਨਿਆਣਾ ਨੂੰ ਨਹੀਂ, ਉਦਾਂ ਹੀ ਆਂਦੇ ਚੋਂਦੇ ਨੇ, ਤੇ ਦੁੱਧ ਵਾਲੀ ਆ ਵੱਛੀ।
ਬਿਲਕੁਲ ਬਿਲਕੁਲ ਜੀ। ਹੂੰ। ਚਲੋ। ਬਿਲਕੁਲ ਜੀ।
ਹਾਂਜੀ, ਆਹ ਵੇਖੋ ਜੀ, ਇਹ ਵੀ ਹਾਂਜੀ ਗੱਬਣ ਗੱਬਣ, ਇਹ ਵੀ ਠੰਡੀ ਧੀਰੀ, ਏਦਾਂ ਭਾਵੇਂ ਉਹਦੇ ਵਾਂਗੂ ਥਾਪੀ ਮਾਰ ਕੇ ਬਹਿ ਜੇ, ਕੋਈ ਮਤਲਬ ਉਹੋ ਜਿਹੀ ਗੱਲ ਨਹੀਂ।
ਇਹ ਵੀ ਗੱਭਣੀ ਆ। ਹਾਂਜੀ ਹਾਂਜੀ। ਲਓ ਜੀ, ਇਹ ਬਸ ਦੋ ਚਾਰ ਦਿਨ ਲਾਊ ਨਾ ਜੀ।
ਹਾਂਜੀ ਹਾਂਜੀ, ਦੋ ਚਾਰ ਦਿਨ ਇੰਨੇ ਵੀ ਖੜਨੇ ਆ।
ਹੂੰ।
ਚੱਲ ਆ ਧੁੱਪ ਵਾ, ਇਹਨੂੰ ਲੈ ਆ, ਸਾਡੀ ਵਾਰੀ ਧੁੱਪ ਵੇਲੇ ਆਉਂਦੀ ਆ ਤੇ ਸਵੇਰ ਵੇਲਾ ਤੇ ਉਹੀ ਚੱਲ ਜਾਂਦਾ ਬਾਹਰ ਬਾਹਰ ਹੀ ਅੰਮ੍ਰਿਤਸਰ ਵਾਲੀ, ਇੱਥੇ ਡੱਕਦੇ।
ਆ ਜਾਓ ਜੀ। ਇਹਦੀ ਬਾਈ ਜੀ ਫਿਰ ਕੀਮਤ ਹੈ?
ਕੀਮਤ ਬੜੀ ਜਾਇਜ਼ ਆ ਸੰਦੀਪ ਜੀ ਇਹਦੀ, ਦਾ ਵੱਡੀ ਆ ਵੱਛੀ, ਚੰਗੀ ਆ ਤੇ ਠੰਡੀ ਠੰਡੀ ਇਹ ਵੀ ਬੜੀ ਮਹਾਰਾਜ।
ਹਾਂਜੀ।
ਵੇਖੋ ਇਹਦੀ ਵੀ ਕੋਈ ਉਹੋ ਜਿਹੀ ਆ, ਸ਼ੁਕਰ ਜਿਹੜਾ ਮਰਜ਼ੀ ਲਵੇ, ਚੋਣ ਚਾਣ ਨੂੰ ਬੜੀ।
ਹੂੰ।
ਦੇਖੋ ਲੜਾਂ ਵੀ ਅਜੇ ਬਣੂਗੀ ਵੱਛੀ ਹਨਾ।
ਨਹੀਂ, ਠੀਕ ਹੈ।
ਤੇ ਮੁੱਲ ਬੜਾ ਜਾਇਜ਼ ਆ ਸੰਦੀਪ ਜੀ, ਕੱਦ ਵੀ ਚੰਗਾ ਵਾ, ਵੱਡੀ ਆ, ਐਡੀ ਛੋਟੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੁੱਲ ਇਹਦਾ ਸਿਰਫ ਪਚਵੰਜਾ ਹਜ਼ਾਰ, ਦੋ ਹਜ਼ਾਰ ਛੋਟ, ਤਰਵੰਜਾ ਹਜ਼ਾਰ ਦੀ। ਠੀਕ ਆ ਜੀ।
ਚਲੋ ਠੀਕ ਠੀਕ ਆ।
ਹਾਂਜੀ, ਅਵੇਲ ਵੱਛੀ ਵਿਖਾ ਦਿਓ, ਚੰਗੀ ਥਾਂ ਥੁਣੀ ਬੜਾ ਚੰਗਾ ਵਾ ਤੇ ਠੰਡੀ ਧੀਰੀ ਆ।
ਨਹੀਂ ਠੀਕ ਆ, ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਆ ਜੀ।
ਚਲੋ ਬਸ ਠੀਕ।
ਆਹ ਮਾਲ ਆ ਸੰਦੀਪ ਜੀ ਆਪਣੇ ਕੋਲ।
ਦੇਖੋ ਜੀ, ਆਹੀ ਪਸ਼ੂ ਸੇਲ ਹੈ ਜੀ। ਬਾਕੀ ਇੱਥੇ ਆਓ ਮੇਰਾ ਵੀ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ, ਪੂਰੀ ਤਸੱਲੀ ਨਾਲ।
ਐਨ ਤਸੱਲੀ ਕਰਕੇ ਸੂਈਆਂ ਦੀ ਬੇਸ਼ੱਕ ਚੋ ਕੇ ਤੋਕੜ ਗੱਭਣਵਾ ਚੈੱਕ ਕਰਵਾ ਕੇ ਪੰਜਾਂ ਮਹੀਨਿਆਂ ਦੀ ਚੈੱਕ ਕਰਵਾ ਕੇ ਆਪਣੀ ਫੇਰ ਖੜੇ ਜੇ ਖਾਣੀ, ਜੇ ਆਨਲਾਈਨ ਹੀ ਜਾ ਕੇ ਬੇਸ਼ੱਕ ਤਾਰ ਕੇ ਚੈੱਕ ਕਰਨ।
ਹਾਂਜੀ ਹਾਂਜੀ ਬਿਲਕੁਲ। ਬਸ ਜੀ ਬਸ।
ਠੀਕ ਆ ਜੀ।
ਚਲੋ ਚਲੋ ਠੀਕ ਆ।
ਹਾਂਜੀ, ਆਹ ਮਾਲ ਹੈ ਸੰਦੀਪ ਜੀ।
ਚਲੋ ਬਸ ਠੀਕ ਹੈ ਜੀ।
ਹਾਂਜੀ, ਹੋਰ ਜੀ ਠੀਕ ਠਾਕ? ਹਾਂਜੀ ਹਾਂਜੀ।
ਤੇ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਨੰਬਰ ਅਠਾਨਵੇਂ ਸੱਤ ਪੱਚੀ ਬਹੱਤਰ ਜ਼ੀਰੋ ਸਤਾਰਾਂ, ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਦੋ ਤਿੰਨ ਵਾਰ ਪੁੱਛਦੇ ਆ ਵੀ ਕਿਹੜਾ ਪਿੰਡ ਹੈ, ਜ਼ਿਲ੍ਹਾ ਕਿਹੜਾ।
ਹਾਂਜੀ
ਜ਼ਿਲ੍ਹਾ ਅੰਮ੍ਰਿਤਸਰ ਆ ਤੇ ਪਿੰਡ ਗੱਗੜਭਾਣਾ, ਤਹਿਸੀਲ ਬਾਬਾ ਬਕਾਲਾ।
ਚਲੋ ਠੀਕ ਹੈ ਬਾਈ ਜੀ, ਫਿਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।